ਰਾਗ ਸੂਹੀ ਮਹੱਲਾ ਪਹਿਲਾ, ਚੌਪਦੇ ਘਰ ਪਹਿਲਾ। ਭਾਂਡਾ ਧੋਏ ਬੈਸ ਧੂਪ ਦੇਵਹੁ, ਤਉ ਦੂਧੈ ਕਉ ਜਾਵਹੁ। ਦੂਧ ਕਰਮ ਫੁਨ ਸੁਰਤ ਸਮਾਇਣ, ਹੋਏ ਨਿਰਾਸ ਜਮਾਵਹੁ। ਭਾਂਡਾ ਧੋਏ ਬੈਸ ਧੂਪ ਦੇਵਹੁ, ਤਉ ਦੂਧੈ ਕਉ ਜਾਵਹੁ। ਦੂਧ ਕਰਮ ਫੁਨ ਸੁਰਤ ਸਮਾਇਣ, ਹੋਏ ਨਿਰਾਸ ਜਮਾਵੋ। ਜਪਹੁ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਰਹਾਉ। ਇਹੋ ਮਨ ਈਟੀ ਹਾਥ ਕਰੋ, ਫੁਨ ਨੇਤਰੋ ਨੀਂਦ ਨ ਆਵੈ। ਰਸਨਾ ਨਾਮ ਜਪਹੁ ਤਬ ਮਥੀਐ, ਇਨ ਵਿਧ ਅੰਮ੍ਰਿਤ ਪਾਵੋ। ਮਨ ਸੰਪਟ ਜਿਤ ਸਤ ਸਰ ਨਾਵਣ, ਭਾਵਨ ਪਾਤੀ ਤ੍ਰਿਪਤ ਕਰੇ। ਪੂਜਾ ਪ੍ਰਾਣ ਸੇਵਕ ਜੇ ਸੇਵੇ, ਇਨ ਬਿਧ ਸਾਹਿਬ ਰਵਤ ਰਹੈ। ਕਹਿੰਦੇ ਕਹੈ ਕਹੇ ਕਹਿ ਜਾਵੈ, ਤੁਮ ਸਰ ਅਵਰ ਨ ਕੋਈ। ਭਗਤ ਹੀਣ ਨਾਨਕ ਜਨ ਜੰਪੈ, ਹਉ ਸਾਲਾਹੀ ਸੱਚਾ ਸੋਈ। ਕਹਿੰਦੇ ਕਹੈ ਕਹੇ ਕਹਿ ਜਾਵੈ, ਤੁਮ ਸਰ ਅਵਰ ਨ ਕੋਈ। ਭਗਤ ਹੀਣ ਨਾਨਕ ਜਨ ਜੰਪੈ, ਹਉ ਸਾਲਾਹੀ ਸੱਚਾ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੱਕ ਪਰਵਰ ਹੱਕ ਕੇਸ, ਗੁਰੂ ਕਰਤਾ ਹਰਿ ਰਾਏ, ਗੁਰੂ ਕਰਤਾ ਹਰਿ ਰਾਏ, ਗੁਰੂ ਕਰਤਾ ਹਰਿ ਰਾਏ। ਹੱਕ ਪਰਵਰ ਹੱਕ ਕੇਸ, ਗੁਰੂ ਕਰਤਾ ਹਰਿ ਰਾਏ, ਗੁਰੂ ਕਰਤਾ ਹਰਿ ਰਾਏ, ਗੁਰੂ ਕਰਤਾ ਹਰਿ ਰਾਏ। ਸੁਲਤਾਨ ਹਮ ਦਰਵੇਸ਼, ਸੁਲਤਾਨ ਹਮ ਦਰਵੇਸ਼ ਹਰਿ ਰਾਏ, ਸਰਵਰ ਕੌਨੈਨ, ਗੁਰੂ ਕਰਤਾ ਹਰਿ ਰਾਏ। ਸਰਵ ਰਾਏ ਰਾਏ। ਹੱਕ ਪਰਵਰ ਹੱਕ ਕੇਸ, ਗੁਰੂ ਕਰਤਾ ਹਰਿ ਰਾਏ, ਗੁਰੂ ਕਰਤਾ ਹਰਿ ਰਾਏ।
ਉੱਥੇ ਹੀ ਰਿਹਾਇਸ਼ ਦੇ ਲਈ, ਕਿਉਂਕਿ ਇੱਥੇ ਸੰਗਤਾਂ ਬਹੁਤ ਆਉਂਦੀਆਂ ਨੇ, ਬਿਮਾਰ ਲੋਕ ਬਹੁਤ ਆਉਂਦੇ ਆ, ਇੱਥੇ ਬੱਚੇ ਬਹੁਤ ਆਉਂਦੇ ਆ। 100 ਕਮਰਿਆਂ ਦੀ ਆਧੁਨਿਕ ਤਰੀਕੇ ਦੀ ਇਮਾਰਤ ਬਣਾਈ ਹੈ, ਜਿਹਦੇ ਵਿੱਚ ਨਾ ਮਾਤਰ ਜਿਹੜਾ ਜਿੰਨਾ ਕੁ ਕਿਰਾਇਆ ਕਰੂਆ, ਜਿਹਦਾ ਬਿਜਲੀ ਬੁਜਲੀ ਦਾ ਹੀ ਕਿਰਾਇਆ ਮਸਾਂ ਪੂਰਾ ਹੁੰਦਾ, ਉੱਦਾਂ ਤਾਂ ਇੱਥੇ 5-5 ਹਜ਼ਾਰ ਰੁਪਈਆ ਕਮਰੇ ਦਾ ਕਿਰਾਇਆ ਬਾਹਰਲੇ ਪਾਸੇ। ਨਾ ਮਾਤਰ ਰੂਪ ਦੇ ਵਿੱਚ ਸੰਗਤਾਂ ਦੇ ਲਈ ਇੱਥੇ ਬਹੁਤ ਸੁਚੱਜੇ ਪ੍ਰਬੰਧ ਕੀਤੇ ਗਏ ਆ। ਉੱਥੇ ਹੀ ਇਮਾਰਤਾਂ ਵੀ ਚੱਲ ਰਹੀਆਂ ਨੇ, ਗੁਰਮਤਿ ਦਾ ਪ੍ਰਚਾਰ ਵੀ ਹੋ ਰਿਹਾ ਹੈ, ਲੰਗਰ ਪਾਣੀ ਦਾ ਪ੍ਰਚਾਰ ਵੀ ਹੋ ਰਿਹਾ ਹੈ, ਔਰ ਜੋ ਗੁਰਮਤਿ ਸਿਧਾਂਤ ਦੀ ਗੱਲਬਾਤ ਹੁੰਦੀ ਹੈ ਉਹ ਇੱਥੇ ਦਿਨ ਰਾਤ। ਇਹ ਮਹਾਨ ਕੇਂਦਰ ਹੈ ਖਾਲਸਾ ਪੰਥ ਦਾ। ਇੱਥੇ ਗੁਰਮਤਿ ਦੇ ਪ੍ਰਚਾਰ ਲਈ ਦਿਨ ਰਾਤ ਪ੍ਰਬੰਧਕ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਤਪਰ ਰਹਿੰਦੇ ਆ। ਸਮੁੱਚੀਆਂ ਸੰਗਤਾਂ ਨੂੰ ਮੈਂ ਬੇਨਤੀ ਵੀ ਕਰਾਂਗਾ, ਜਦੋਂ ਵੀ ਇੱਧਰ ਇਲਾਕੇ ਵਿੱਚ ਆਓ ਨੇੜੇ ਤੇੜੇ, ਤੇ ਇਸ ਮਹਾਨ ਸਥਾਨ ਜੋ ਮੋਹਾਲੀ ਦੇ ਵਿੱਚ 8 ਫੇਜ਼ ਦੇ ਵਿੱਚ ਹੈ, ਆ ਕੇ ਦਰਸ਼ਨ ਕਰੋ, ਨਤਮਸਤਕ ਹੋਵੋ। ਬੇਅੰਤ ਸੰਗਤਾਂ ਇੱਥੇ ਰੋਜ਼ ਸਾਨੂੰ ਕਹਿੰਦੀਆਂ ਨੇ ਸਾਡੀ ਆਹ ਇੱਛਾ ਪੂਰੀ ਹੋ ਗਈ।
ਅੱਲਾਹ ਪਾਕ ਪਾਕ ਹੈ, ਸ਼ੱਕ ਕਰੋ ਜੇ ਦੂਸਰ ਹੋਏ। ਕਬੀਰ ਕਰਮ ਕਰੀਮ ਕਾ, ਕਬੀਰ ਕਰਮ ਕਰੀਮ ਕਾ, ਉਹ ਕਰੇ ਜਾਣੈ ਸੋਏ। ਕਬੀਰ ਕਰਮ ਕਰੀਮ ਕਾ, ਉਹ ਕਰੇ ਜਾਣੈ ਸੋਏ। ਉਹ ਕਰੇ ਜਾਣੈ ਸੋਏ, ਉਹ ਕਰੇ ਜਾਣੈ ਸੋਏ। ਦਾਇਮ ਲਾਏ ਚਸ਼ਮੇ ਜਹ ਤਹਾਂ ਮੌਜੂਦ, ਜਹ ਤਹਾਂ ਮੌਜੂਦ, ਜਹ ਤਹਾਂ ਮੌਜੂਦ। ਬੰਦੇ ਖੋਜ ਦਿਲ ਹਰ ਰੋਜ਼, ਬੰਦੇ ਖੋਜ ਦਿਲ ਹਰ ਰੋਜ਼। ਨ ਫਿਰ ਪਰੇਸ਼ਾਨੀ ਮਾਹੇ, ਨ ਫਿਰ ਪਰੇਸ਼ਾਨੀ ਮਾਹੇ। ਬੰਦੇ ਖੋਜ ਦਿਲ ਹਰ ਰੋਜ਼, ਬੰਦੇ ਖੋਜ ਦਿਲ ਹਰ ਰੋਜ਼। ਅੱਲਾਹ ਪਾਕ ਪਾਕ ਹੈ, ਅੱਲਾਹ ਪਾਕੰ ਪਾਕ ਹੈ, ਅੱਲਾਹ ਪਾਕੰ ਪਾਕ ਹੈ। ਅੱਲਾਹ ਪਾਕੰ ਪਾਕ ਹੈ। ਸ਼ੱਕ ਕਰੋ ਜੇ ਦੂਸਰ ਹੋਏ, ਸ਼ੱਕ ਕਰੋ ਜੇ ਦੂਸਰ ਹੋਏ। ਕਬੀਰ ਕਰਮ ਕਰੀਮ ਕਾ, ਕਬੀਰ ਕਰਮ ਕਰੀਮ।